ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, 10 ਸਾਲ ਤੱਕ ਜਿਸ ਪ੍ਰਧਾਨ ਮੰਤਰੀ ਨੇ ਭਾਰਤ ਤੇ ਰਾਜ ਕੀਤਾ, ਡਾਕਟਰ ਮਨਮੋਹਨ ਸਿੰਘ, ਉਹਨਾਂ ਉੱਤੇ ਫਿਲਮ ਜੋ ਬਣਾਈ ਗਈ ਹੈ the accidental prime minister, ਇਸ ਦੀ ਹਰ ਪਾਸਿਓਂ ਨਿੰਦਾ ਕੀਤੀ ਜਾ ਰਹੀ ਹੈ। ਆਬਵੀਅਸ ਹੈ, ਆਪੋਜੀਸ਼ਨ ਬੀਜੇਪੀ ਹੋਵੇ ਜਾਂ ਅਕਾਲੀ ਸਰਕਾਰ ਹੋਵੇ, ਉਹ ਬੇਸ਼ੱਕ ਇਸ ਫਿਲਮ ਦੇ ਬਾਰੇ ਵਾਹ-ਵਾਹ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਲੋਕਾਂ ਨੂੰ ਇਸ ਫਿਲਮ ਦੇ ਵਿੱਚ ਅਭਿਨੈ ਵੀ ਹਰ ਕਿਸੇ ਦਾ ਚੰਗਾ ਲੱਗ ਰਿਹਾ ਹੈ। ਪਰ ਜਿਸ ਤਰੀਕੇ ਦੇ ਨਾਲ ਇਸ ਫਿਲਮ ਨੂੰ ਫਿਲਮਾਇਆ ਗਿਆ ਹੈ, ਜਿਸ ਤਰੀਕੇ ਦੇ ਨਾਲ ਇਸ ਫਿਲਮ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਨੂੰ ਦਿਖਾਇਆ ਗਿਆ ਹੈ, ਉਹ ਕਿਤੇ ਨਾ ਕਿਤੇ ਸਿੱਖਾਂ ਨੂੰ ਨਾਮਨਜ਼ੂਰ ਹੋ ਰਿਹਾ ਹੈ, ਕਿਉਂਕਿ ਉਸ ਦੇ ਵਿੱਚ ਉਹਨਾਂ ਨੂੰ ਡਾਕਟਰ ਮਨਮੋਹਨ ਸਿੰਘ ਦੀ ਬੇਇੱਜ਼ਤੀ ਤੋਂ ਲੈ ਕੇ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਤੱਕ ਦੀ ਬੇਅਦਬੀ ਨਜ਼ਰ ਆ ਰਹੀ ਹੈ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਬਹੁਤ ਹੀ ਮਾੜਾ ਦਿਨ ਹੈ। ਸਭ ਤੋਂ ਕਾਮਯਾਬ ਇੰਟੈਲੀਜੈਂਟ ਪ੍ਰਧਾਨ ਮੰਤਰੀ ਕਹੇ ਜਾਣ ਵਾਲੇ ਮਨਮੋਹਨ ਸਿੰਘ, ਜਿਨ੍ਹਾਂ ਨੂੰ ਸਿੱਖ ਹੋਣ ਕਰਕੇ ਨਹੀਂ ਬਲਕਿ ਉਨਕੀ ਕਾਬਲੀਅਤ ਕਰਕੇ, ਉਹਨਾਂ ਦੀ ਕਾਬਲੀਅਤ ਕਰਕੇ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਇਆ ਗਿਆ ਸੀਗਾ। ਉਸ ਪ੍ਰਧਾਨ ਮੰਤਰੀ ਨੂੰ ਜਿਹਨੂੰ ਦੇਸ਼ ਕੀ ਸੰਸਾਰ ਦਾ ਹਰ ਸ਼ਕਤੀਸ਼ਾਲੀ ਦੇਸ਼ ਚਾਹੁੰਦਾ ਸੀ ਵੀ ਉਹ ਸਾਡੇ ਦੇਸ਼ 'ਚ ਆਏ, ਤੇ ਅੱਜ ਸਾਡੇ ਹਿੰਦੁਸਤਾਨ ਦੀਆਂ ਕੁਝ ਸੰਪਰਦਾਇਕ ਤਾਕਤਾਂ, ਕੁਝ ਦੇਸ਼ ਵਿਰੋਧੀ ਤਾਕਤਾਂ, ਉਹਨਾਂ ਦੇ ਨਾਮ ਦਾ ਹੀ ਦਾ accidental prime minister, ਜਿਹੜੀ ਸ਼ਖਸੀਅਤ ਇੰਨੀ ਇੰਟੈਲੀਜੈਂਟ ਹੋਵੇ, ਇਕਨੋਮਿਸਟ ਹੋਵੇ, ਵਰਲਡ ਨੂੰ ਸਾਰਾ ਚਾਹੁੰਦਾ ਹੋਵੇ, ਉਹਦੇ ਨਾਮ ਨੂੰ ਵਿਗਾੜ ਕੇ ਸਿੱਖ ਧਰਮ ਦੀ ਬਹੁਤ ਵੱਡੀ ਇਹਨਾਂ ਨੇ ਬੇਪਰਵਾਹੀ ਕੀਤੀ ਹੈ। ਸਿੱਖ ਧਰਮ ਦੇ ਵਿੱਚ ਸਭ ਤੋਂ ਵੱਧ ਜਿਹੜੀ ਮਹਾਨਤਾ ਹੈ, ਉਹ ਕੇਸਾਂ ਦੀ ਮਹਾਨਤਾ ਹੈ। ਮਨਮੋਹਨ ਸਿੰਘ ਜਿਹੜੇ ਹੈਗੇ ਉਹ ਸਾਬਤ ਸੂਰਤ ਸਿੱਖ ਹੈਗੇ ਆ, ਤੇ ਜਿਹੜਾ ਅਨੁਪਮ ਖੇਰ ਹੈ, ਉਹਨਾਂ ਨੇ ਇਹਦੇ ਕਿਰਦਾਰ ਨੂੰ, ਸਿੱਖਾਂ ਦੇ ਕਿਰਦਾਰ ਨੂੰ, ਸਾਰੀ ਸਿੱਖ ਕੌਮ ਨੂੰ ਲਾਹਨਤਾਂ ਹੈ ਪਾਈਆਂ ਗਈਆਂ ਉਹਦੇ ਦੁਆਰਾ ਕਿ ਬਈ ਉਹਦੇ ਜਿਹੜੀ ਦਾੜ੍ਹੀ ਔਰ ਕੇਸ ਜਿਹੜੇ ਕਤਲ ਕਰਕੇ, ਉਹਨਾਂ ਨੇ ਦਾੜ੍ਹੀ ਕਤਲ ਕਰਕੇ ਜਿਹੜਾ ਉਹਦਾ ਰੋਲ ਨਿਭਾਇਆ ਗਿਆ ਹੈ, ਬਹੁਤ ਹੀ ਮੰਦਭਾਗਾ ਹੈ। ਅਸੀਂ ਸਾਰੀ ਦੇਸ਼ ਦੀ ਜਨਤਾ ਨੂੰ ਅਪੀਲ ਕਰਦੇ ਹਾਂ, ਇਹ ਪਿਕਚਰ ਦਾ ਬਾਈਕਾਟ ਕਰੋ ਤੇ ਨਾਲ ਹੀ ਅਨੁਪਮ ਖੇਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਕਿ ਜੇ ਤੂੰ ਇੱਦਾਂ ਦਾ ਕੋਈ ਰੋਲ ਨਿਭਾਉਣਾ ਹੈ ਤੇ ਉਹਦੇ ਕੇਸਾਂ ਦੀ ਬੇਅਦਬੀ ਕਰਨ ਦੀ ਤੈਨੂੰ ਜ਼ਰੂਰਤ ਨਹੀਂ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰਪਿਆਰਿਓ, ਫਿਲਮ ਇੰਡਸਟਰੀ ਇੱਕ ਐਸੀ ਇੰਡਸਟਰੀ ਹੈ ਜਿਸ ਦੇ ਵਿੱਚ ਹਰ ਚੀਜ਼ ਨੂੰ ਭੁਨਾਇਆ ਜਾਂਦਾ, ਜਿੱਥੇ ਹਰ ਚੀਜ਼ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਫਿਰ ਗੱਲ ਚਾਹੇ ਧਰਮ ਦੀ ਹੋਵੇ, ਸੱਤਾ ਦੀ ਹੋਵੇ ਜਾਂ ਸਿਆਸਤ ਦੀ, ਕੋਈ ਅਜਿਹਾ ਮਸਲਾ ਨਹੀਂ ਹੈ ਜਿਸ ਦੇ ਉੱਤੇ ਬਾਲੀਵੁੱਡ ਦੇ ਵਿੱਚ ਜਾਂ ਬਾਲੀਵੁੱਡ ਦੇ ਵਿੱਚ ਫਿਲਮਾਂ ਨਾ ਬਣੀਆਂ ਹੋਣ। ਪਰ ਹਾਂ, ਜਿੱਥੇ ਗੱਲ ਧਰਮ ਦੀ ਆ ਜਾਂਦੀ ਹੈ, ਜਿੱਥੇ ਗੱਲ aastha ਦੀ ਆ ਜਾਂਦੀ ਹੈ, ਉੱਥੇ ਫਿਲਮੀ ਅਦਾਰਿਆਂ ਨੂੰ ਵੀ ਚਾਹੀਦਾ ਹੈ ਕਿ ਬਹੁਤ ਫੂਕ ਫੂਕ ਕੇ ਕਦਮ ਰੱਖੇ ਜਾਣ। ਤੇ ਜਿੱਥੇ ਤੱਕ ਰਹੀ ਗੱਲ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਦੀ, ਤਾਂ ਇਹ ਗੱਲ ਸਾਨੂੰ ਕਦੇ ਨਹੀਂ ਭੁੱਲਣੀ ਚਾਹੀਦੀ ਕਿ ਡਾਕਟਰ ਮਨਮੋਹਨ ਸਿੰਘ ਨੇ ਜੋ ਕੁਝ ਆਪਣੇ ਕਾਰਜਕਾਲ ਦੇ ਦੌਰਾਨ ਕੀਤਾ, ਉਹ ਸਾਰੀ ਦੁਨੀਆ ਨੇ ਸਰਾਹਿਆ ਸੀ। ਉਹ ਗੱਲ ਹੋਰ ਹੈ ਕਿ ਉਹਨਾਂ ਨੂੰ ਅਕਸਰ ਕਿਹਾ ਜਾਂਦਾ ਹੈ ਕਿ ਉਹ ਰੋਬੋਟਿਕ ਹੋ ਕੇ ਚੱਲੇ ਸਨ ਇਹਨਾਂ 10 ਸਾਲਾਂ ਦੇ ਵਿੱਚ ਤੇ ਹਮੇਸ਼ਾ ਸੋਨੀਆ ਦੇ ਇਸ਼ਾਰੇ ਦੇ ਉੱਤੇ ਹੀ ਕੰਮ ਕਰਦੇ ਹੋਏ ਨਜ਼ਰ ਆਉਂਦੇ ਸਨ। ਪਰ ਬਹਿਰਹਾਲ ਸਿੱਖ ਕੌਮ ਵਾਸਤੇ ਇਹ ਮਾਣ ਦੀ ਗੱਲ ਸੀ ਕਿ ਇੱਕ ਸਿੱਖ 10 ਸਾਲ ਤੱਕ ਪੂਰੇ ਭਾਰਤ ਦਾ ਪ੍ਰਧਾਨ ਮੰਤਰੀ ਬਣ ਕੇ ਰਿਹਾ। ਤੇ ਜਦੋਂ the accidental prime minister release ਹੋਈ ਹੈ ਤਾਂ ਉਹਨਾਂ ਸਿੱਖਾਂ ਨੂੰ ਜ਼ਰੂਰ ਧੱਕਾ ਲੱਗਿਆ ਹੈ, ਜੋ ਦਿਲੋਂ ਡਾਕਟਰ ਮਨਮੋਹਨ ਸਿੰਘ ਨੂੰ ਜਾਣਦੇ ਨੇ, ਮਾਨ ਸਨਮਾਨ ਕਰਦੇ ਨੇ ਅਤੇ ਪਿਆਰ ਕਰਦੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣਾ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।